ਹਾਂਜੀ ਬਾਈ ਜੀ, himachal ਸੀਗੇ ਤੇ himachal ਦੇ ਵਿੱਚ ਤੁਹਾਨੂੰ ਦਿਖਾ ਰਿਹਾ nangal dam ਦਾ ਨਜ਼ਾਰਾ। ਤਾਂ ਬਾਈ ਜੀ ਦੇਖ ਸਕਦੇ ਹੋ ਲੋਕਾਂ ਦੇ ਘਰ ਵੀ ਨੇ, ਇਹ ਹਸਪੀਟਲ ਆ, ਠੀਕ ਹੈ ਜੀ। ਤੇ ਇਹਦੇ ਬਿਲਕੁਲ ਸਾਹਮਣੇ ਬਾਈ ਜੀ ਇਹ nangal dam ਆ। ਨਜ਼ਾਰਾ ਦੇਖੋ ਬਾਈ ਜੀ, ਸਿਸਟਮ ਦੇਖੋ ਬਾਈ ਜੀ ਕਿੱਡਾ ਤਕੜਾ ਲੱਗਿਆ ਹੋਇਆ। ਇਸ ਸਮੇਂ ਬਾਈ ਜੀ ਠੰਡੀ ਹਵਾ ਆ ਰਹੀ ਆ ਤੇ ਇੱਥੋਂ ਹੀ ਬਿਜਲੀ ਪੈਦਾ ਹੁੰਦੀ ਹੈ ਮੈਨੂੰ।
ਹਾਂ,
ਬਾਈ ਜੀ ਇੰਨਾ ਕੁ ਪਾਣੀ ਆ ਬਾਈ ਜੀ,
ਇੱਥੋਂ ਹੀ ਕਪਾਟ ਖੁੱਲਦੇ ਆ ਜਿਹੜੇ ਖੁੱਲਦੇ ਆ ਸਾਰੇ, ਇੱਥੋਂ ਹੀ ਕਪਾਟ ਖੁੱਲਦੇ ਆ, ਜਿਵੇਂ ਅਲੱਗ-ਅਲੱਗ ਸ਼ਹਿਰਾਂ 'ਚ ਪਾਣੀ ਛੱਡਿਆ ਜਾਂਦਾ।
ਹੈਂ ਜਦੋਂ ਪਾਣੀ ਜ਼ਿਆਦਾ ਹੋ ਜਾਂਦਾ, ਜਦੋਂ ਪਾਣੀ ਜ਼ਿਆਦਾ ਹੋ ਜਾਂਦਾ ਨਾ ਬਾਈ ਜੀ, ਇੱਥੋਂ ਹੀ ਸਾਰੇ ਦਰਵਾਜ਼ੇ ਖੋਲ੍ਹੇ ਜਾਂਦੇ ਆ, ਕਪਾਟ ਕਹਿੰਦੇ ਜਿਹਨੂੰ।
ਹਾਂ ਹਾਂ ਹਾਂ,
ਤੇ ਨਜ਼ਾਰਾ ਦੇਖੋ ਬਾਈ ਜੀ, ਬੜਾ ਸਿਸਟਮ ਬਹੁਤ ਯਾਰ ਵੱਖਰਾ ਜਿਹਾ ਹੀ ਆ। ਜਿਹੜੇ ਘਰੇ ਆ ਹਨਾ, ਜਿਹੜੇ ਆਉਣਾ ਚਾਹੁੰਦੇ ਨੇ ਬਾਈ ਜੀ, ਆਓ ਇੱਕ ਵਾਰ ਦੇਖੋ ਇਹ ਨਜ਼ਾਰਾ ਤੇ ਲੋਕਾਂ ਦੀ ਜ਼ਿੰਦਗੀ ਦੇਖੋ ਬਾਈ ਜੀ। ਆਹ ਘਰ ਦੇਖੋ, ਇਹ ਘਰ ਆ ਤੇ nangal dam ਆ, ਦੇਖੋ ਬਾਈ ਜੀ ਧਿਆਨ ਨਾਲ ਦੇਖੋ। ਤੇ ਪਾਣੀ ਹੀ ਪਾਣੀ ਦੂਰ ਦੂਰ ਤੱਕ ਬਾਈ ਜੀ, ਪਾਣੀ ਹੀ ਪਾਣੀ ਪਾਣੀ। ਇਹ ਤਾਂ ਬਾਈ ਜੀ ਥੋੜ੍ਹਾ ਜਿਹਾ ਇੱਧਰ, ਉਹ ਜਿਹੜਾ ਉਹ ਪਾਸਾ ਨਾ ਬਾਈ ਜੀ ਸਾਰਾ ਸਿੱਧਾ ਜਾ ਰਿਹਾ, ਇਹਦਾ ਥੋੜ੍ਹੇ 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 ਕੱਟ ਲੱਗੇ ਵੇ ਆ, ਇੱਧਰ ਪਾਣੀ ਆ।
ਲੈ ਦੇ।
ਇਹ himachal ਦੇ ਵਿੱਚ ਸੀਗੇ ਬਾਈ ਜੀ ਇਸ ਸਮੇਂ ਅਸੀਂ nangal dam ਦੇ ਵਿੱਚ, ਤੇ ਅਸੀਂ ਅੱਗੇ ਵਧ ਰਹੇ ਹਾਂ। ਆਹ ਦੇਖੋ ਜੀ, ਲੋਕਾਂ ਦੀ ਜ਼ਿੰਦਗੀ ਇੱਕ ਅਲੱਗ ਹੀ ਜ਼ਿੰਦਗੀ ਹੈ ਬਾਈ ਜੀ, ਆਪਣੇ ਵਰਗੀ ਜ਼ਿੰਦਗੀ ਨਹੀਂ। ਲੋਕ ਇਸ ਏਰੀਏ 'ਚ ਰਹਿ ਰਹੇ ਨੇ ਹਨਾ, ਇਹ ਕੁਦਰਤੀਆਂ ਚੀਜ਼ਾਂ ਨੇ। ਇੱਧਰ ਦੇਖੋ ਜੰਗਲੇ ਜੰਗਲ, ਦਰਖਤੇ ਦਰਖਤ, ਪਹਾੜੇ ਪਹਾੜ, ਉੱਪਰ ਤੱਕ ਦੇਖੋ ਪਹਾੜੇ ਪਹਾੜ ਬਾਈ ਜੀ। ਬਹੁਤ ਜ਼ਿਆਦਾ ਬਾਈ ਜੀ ਵੱਖਰੀ ਜ਼ਿੰਦਗੀ ਆ। ਤੇ nangal dam ਦੇਖੋ ਤੁਸੀਂ। ਸ਼ੇਅਰ ਕਰਿਓ ਜੀ ਵੀਡੀਓ ਨੂੰ ਤਾਂ ਕਿ ਸਭ ਤੱਕ ਵੀਡੀਓ ਪਹੁੰਚ ਸਕੇ ਜੀ। ਧੰਨਵਾਦ, ਰੱਬ ਰਾਖਾ।